ਸਰਜੀਤ ਸਿੰਘ।
ਸ਼ੀਤਾ।
ਸ਼ੀਤਾ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪ੍ਰੇਮ ਨਗਰ ਬੜਾਂ ਵਾਲਾ। ਭਾਜੀ, ਮੈਂ ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣਿਆਂ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਸਾਡੀਆਂ, ਵੀ ਚਿੱਟਾ ਵੇਚਦੇ ਆ ਸਾਰੇ 15-20 ਜਣੇ। ਇਹਨਾਂ ਨੇ 15-20 ਜਣਿਆਂ ਨੇ ਫੇਰ ਗੁੰਡਾਗਰਦੀ, ਅਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ ਹੀ। ਤੇ ਇਹਨਾਂ ਕਹਿੰਦੇ ਤੂੰ ਮੁਖਬਰੀਆਂ ਕਰਦਾ ਏ ਤੇ ਤਾਂ ਕਰਕੇ।
ਅੱਛਾ, ਤੇ
ਤੇ ਇਹ ਆਪਾਂ ਦੋ ਜਣੇ।
ਤੇ ਲੜਾਈ ਹੋਈ ਕਿੱਦਾਂ?
ਵੀ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲੱਗ ਪਏ, ਦਾਤਰ ਮਾਰਨ ਲੱਗ ਪਏ। ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ। ਗਾਂਧੀ ਨਗਰ ਕੈਂਪ 'ਚ ਹੀ। ਕਹਿੰਦੇ ਮੋਟਰਸਾਈਕਲ ਵੀ ਸਾੜ ਦਿੱਤਾ ਜੀ।
ਉਹਨਾਂ ਦੇ ਕਿੰਨੇ ਬੰਦੇ ਜ਼ਖਮੀ ਹੋਏ?
ਉਹਨਾਂ ਦਾ ਇੱਕ ਹੀ ਹੋਇਆ ਹੋਣਾ ਮੇਰੇ ਖਿਆਲ ਨਾਲ।
ਲੜਾਈ ਕਿਹੜੇ ਹਥਿਆਰਾਂ ਨਾਲ ਹੋਈ?
ਉਹਨਾਂ ਕੋਲ ਸਾਰਿਆਂ ਕੋਲ ਦਾਤਰ ਹੀ।
ਤੁਹਾਡੇ ਕੋਲ?
ਸਾਡੇ ਕੋਲ ਕੁਝ ਨਹੀਂ। ਖਾਲੀ।
ਉਹਨਾਂ ਦਾ ਬੰਦਾ ਕਿੱਦਾਂ ਜ਼ਖਮੀ ਹੋਇਆ?
ਉਹਨਾਂ ਦਾ ਬੰਦਾ ਇੱਟ ਮਾਰੀ ਭਾਜੀ। ਆਪਣੇ ਸੈਲਫ ਡਿਫੈਂਸ ਦੇ ਇੱਟ ਹੀ ਮਾਰਨੀ ਸੀ ਆਪਾਂ। ਖਾਲੀ ਹੱਥ। ਆਪਾਂ ਦੋ ਜਣੇ।
ਉਹ ਲੋਕ ਜ਼ਿਆਦਾ ਸੀ?
ਉਹ 15-20 ਜਣੇ।
ਕੋਈ ਆਪਸ 'ਚ ਪੁਰਾਣੀ ਰੰਜਿਸ਼ ਆ ਕਿ ਜਾਂ ਕਿਸ ਗੱਲ ਨੂੰ ਲੈ ਕੇ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈ ਜੀ, ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ।
ਤੇ ਤੁਸੀਂ ਅੱਛਾ, ਕਿਸ ਗੱਲ ਦੀ ਮੁਖਬਰੀ?
ਪੁਲਿਸ ਨੂੰ। ਚਿੱਟੇ ਦੀ।
ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੈਂ ਐਕਸਾਈਜ਼ 'ਚ ਲੱਗਾ ਜੀ, ਠੇਕੇ ਵਾਲਿਆਂ ਨਾਲ।
ਠੇਕੇ ਦੇ?
ਹਾਂ, ਪ੍ਰਾਈਵੇਟ ਕੰਮ ਆ ਕਰਿੰਦਾ।
ਕਿੱਥੇ?
ਦੀਨਾ ਨਗਰ ਪਹਿਲਾਂ ਲੱਗਾ ਰਿਹਾ।
ਹੁਣ?
ਹੁਣ ਮੈਂ ਘਰੇ ਹੀ ਇਸ ਟਾਈਮ।
ਹੁਣ ਕੋਈ ਕੰਮ ਨਹੀਂ ਕਰਦੇ?
ਨਹੀਂ, ਵਿਹਲੇ।
ਕਮਲਜੀਤ ਸਿੰਘ।
ਕਮਲ, ਕੀ ਹੋਇਆ ਕੀ?
ਹਾਂਜੀ?
ਕੀ ਹੋਇਆ ਕੀ, ਝਗੜਾ ਕਿਉਂ ਹੋਇਆ?
ਝਗੜਾ ਭਾਜੀ ਪਤਾ ਹੀ ਨਹੀਂ, ਜੋਧੇ ਦੀ ਲੜਾ, ਜੋਧਾ ਖਲੋਤਾ ਸੀ ਉੱਥੇ ਤੇ ਜੋਧੇ ਨੂੰ ਆ ਕੇ ਦਾਤਰ ਮਾਰਨ ਡਿਆ ਪਿਆ ਸਿੱਧਾ ਹੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਇਹਦੇ ਨਾਲ ਕੋਈ ਲਾਗਤਬਾਜੀ ਹੈ, ਨਾ ਕੋਈ ਗੱਲ, ਨਾ ਕੋਈ ਬਾਤ। ਇਹ ਕੈਂਪ 'ਚ ਇਦਾਂ ਹੀ ਹੁੰਦਾ ਵਾ, ਜਦੋਂ ਆਉਂਦਾ ਕਦੀ ਕਿਸੇ ਨੂੰ ਕੁੱਟਦਾ, ਕਦੀ ਕਿਸੇ ਨੂੰ ਕੁੱਟਦਾ ਵਾ। ਸ਼ੀਤਾ ਤੇ ਨਾਲ ਸ਼ੀਲਾ। ਸ਼ੀਤਾ ਉੱਥੋਂ ਪ੍ਰੇਮ ਨਗਰ ਦਾ, ਬੁੜਾਵਾਲ ਦਾ, ਤੇ ਸ਼ੀਲਾ ਬਾਲਮੀਕੀ ਆ ਜਿਹੜਾ ਇੱਧਰ ਦਾ, ਇਹ ਆ ਕੀ ਨਾਲ ਆਪਣੇ ਪਹਾੜੀ ਗੇਟ, ਪਹਾੜੀ ਗੇਟ ਹੀ ਪੈਂਦਾ ਨਾ, ਹਾਥੀ ਗੇਟ ਦਾ, ਹਾਂਜੀ, ਉੱਥੋਂ ਦਾ ਜੀ। ਇਹ ਦੋਵੇਂ ਜਣੇ ਆਉਂਦੇ ਆ, ਲੋਕਾਂ ਨੂੰ ਮਾਰਦੇ ਕੁੱਟਦੇ ਆ। ਇਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਸੀ ਤੇ ਉਹਦੇ ਦਾਤਰ ਮਾਰਤਾ ਉਹ ਕੋ ਦਾੜਾਂ ਦੇ ਉੱਤੇ। ਤੇ ਮੈਂ ਘਰੋਂ, ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ਡਿਆ, ਮੈਂ ਘਰੋਂ ਆਇਆ ਵਾਂ ਤੁਰਦਾ ਹੀ ਤੇ ਅੱਗੋਂ ਮੇਰੇ ਵੀ ਦਾਤਰ ਮਾਰਤਾ, ਮੇਰੇ ਹੱਥ ਦਾ ਉਂਗਲ ਵੇਖੋ ਵੱਢ ਛੱਡੀ ਇਹਨਾਂ ਨੇ।
ਕਿੰਨੇ ਲੋਕ ਤੁਹਾਡੇ ਜ਼ਖਮੀ ਹੋਏ?
ਮੇਰੇ ਤਿੰਨ ਬੰਦੇ ਜ਼ਖਮੀ ਹੋਏ ਜੀ।
ਕਿਹੜੀ ਗੱਲ ਦੀ ਲੜਾਈ ਹੈ?
ਲੜਾਈ ਪਤਾ ਹੀ ਨਹੀਂ ਭਾਜੀ, ਇਹ ਉਹਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ।
ਕਿਹਦਾ ਵਾ?
ਮੋਟਰਸਾਈਕਲ ਉਹਨਾਂ ਦਾ ਭਾਜੀ।
ਉਹਨੂੰ ਅੱਗ ਕਿਹਨੇ ਲਾਈ?
ਉਹ ਨਹੀਂ ਜੇ ਪਤਾ ਆਪਾਂ ਨੂੰ।
ਸਰ, ਅੱਜ ਕੈਂਪ ਦੇ ਵਿੱਚ ਕੋਈ ਖੂਨੀ ਝੜਪ ਹੋਈ, ਦੋ ਜਿਹੜੇ ਵੱਖੋ ਵੱਖ ਗਰੁੱਪ ਸੀ, ਕੀ ਹੈ ਜੀ ਮਾਮਲਾ?
ਇੱਕ ਵਾਰੀ ਸੀ ਸੀਤਾ ਮੁੰਡਾ ਵਾ, ਉਹਨਾਂ ਦਾ ਜਿਹੜਾ ਮੋਟਰਸਾਈਕਲ ਸਾੜਿਆ, ਦੂਜੇ ਬੰਦੇ ਦਾ ਦਾਤਰ, ਰਾਹੁਲ ਦਾਤਰ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਕੋਈ, ਉਸ ਚੱਕਰ 'ਚ ਅਜੇ ਕੋਈ ਲੜਾਈ ਹੋਈ ਹੈ, ਉਹਨਾਂ ਨੇ ਮੋਟਰਸਾਈਕਲ ਸਾੜਿਆ। ਬਾਕੀ ਅਸੀਂ ਮੌਕੇ ਤੇ ਆਏ ਹਾਂ, ਤਫਤੀਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ।
ਕੁੱਲ ਕਿੰਨੇ ਬੰਦੇ ਜ਼ਖਮੀ?
ਇਹ ਪੰਜ ਕੁ ਬੰਦੇ ਜ਼ਖਮੀ ਹੋਏ ਆ ਦੋਵਾਂ ਪਾਸਿਓਂ।
ਗੰਭੀਰ ਸੱਟਾਂ ਲੱਗੀਆਂ?
ਨਹੀਂ, ਉਂਗਲਾਂ ਤੇ ਲੱਗੀਆਂ ਸੱਟਾਂ, ਉਂਗਲਾਂ ਤੇ।
ਜਾਂਚ ਚੱਲ
ਚੱਲ ਰਹੀ, ਜਾਂਚ ਚੱਲ ਰਹੀ ਹੈ ਜੀ, ਤਫਤੀਸ਼ ਚੱਲ ਰਹੀ ਹੈ।
India Crime News, जुल्म के खिलाफ जंग। आप देख रहे हैं India Crime News.